ਜੰਡਿਆਲਾ ਗੁਰੂ ਤੇ ਭਾਈ ਅੰਮ੍ਰਿਤਸਰ ਜ਼ਿਲ੍ਹੇ ਦੇ ਬਲਾਕ
ਜੇ ਤੈਂ ਸਾਹਮਣੇ ਆਪਦੀ ਤੂੰ ਸਾਹਮਣੇ।
ਤੋਂ ਤੁਸੀਂ ਵੇਖ ਸਕਦੇ ਜੇ ਇੱਕ ਵੱਡੀ ਗਿਣਤੀ ਦੇ ਵਿੱਚ ਅੱਜ ਆਗੂ ਸਾਹਿਬਾਨ ਪਹੁੰਚੇ ਆ।
ਉਹ ਤੁਸੀਂ ਰਾਜ ਕੋਲੇ ਦੋ।
ਸੋ ਬੇਨਤੀ ਕਰਦੇ ਆ ਭਾਈ ਕਿ ਹਾਲਾਤ ਮੌਜੂਦਾ ਤੁਸੀਂ ਵੇਖ ਰਹੇ ਹੋ, ਭਗਵੰਤ ਮਾਨ ਦੀ ਗੁੰਡਾ ਸਰਕਾਰ ਨੇ, ਜੋ ਭਗਵੰਤ ਮਾਨ ਗੁੰਮਸ਼ੁਦਾ ਰਿਹਾ ਪਿਛਲੇ ਦਿਨੀ ਮੰਡੀਆਂ ਦੇ ਵਿੱਚ ਵੀ, ਉਹ ਮੋਦੀ ਜਿਹੜਾ ਵਾ ਉਹਦੀ ਗੋਦੀ ਦੇ ਵਿੱਚ ਬੈਠ ਗਿਆ ਜਾ ਕੇ, ਵੀਰ ਰੂਪ ਜਿਹੜਾ ਧਾਰਨ ਕਰ ਲਿਆ ਭਗਵੰਤ ਮਾਨ ਨੇ। ਤੁਸੀਂ ਵੇਖ ਸਕਦੇ ਜੇ ਇਸ ਵੇਲੇ ਵੱਡੀ ਲੋੜ ਆ ਭਾਈ ਪਿੰਡਾਂ ਦੇ ਵਿੱਚੋਂ ਵੱਡੇ ਇਕੱਠ ਲੈ ਕੇ ਖਨੌਰੀ ਸ਼ੰਭੂ ਬਾਰਡਰਾਂ ਦੇ ਉੱਤੇ ਪਹੁੰਚਣ ਦੀ। ਇਹ ਨਿਕੰਮੀ ਹਰਕਤ ਜੋ ਛੱਬੀ ਤਰੀਕ ਨੂੰ ਕੀਤੀ ਗਈ ਆ ਭਗਵੰਤ ਮਾਨ ਸਰਕਾਰ ਤੇ ਪੁਲਿਸ ਪ੍ਰਸ਼ਾਸਨ ਵੱਲੋਂ, ਮੂੰਹ ਦੀ ਖਾਣੀ ਪਈ ਆ। ਇਹ ਮੂੰਹ ਦੇ ਉੱਤੇ ਵੱਡੀ ਚਪੇੜ ਵੱਜੀ ਆ ਭਾਈ ਤੁਹਾਡੇ ਏਕੇ ਦੀ। ਸੋ ਘਰਾਂ ਦੇ ਵਿੱਚ ਬੈਠ ਕੇ ਸੰਘਰਸ਼ ਜਿਹੜੇ ਆ ਉਹ ਨਹੀਂ ਲੜੇ ਜਾਣੇ। ਇਸ ਵੇਲੇ ਲੋੜ ਆ ਇਹਨਾਂ ਬਾਰਡਰਾਂ ਦੇ ਉੱਤੇ ਆ ਕੇ ਇਹਨਾਂ ਸਰਕਾਰਾਂ ਨੂੰ ਮੂੰਹ ਤੋੜ ਜਵਾਬ ਦੇਣ ਦੀ। ਸੰਘਰਸ਼ ਤਾਂ ਹੀ ਜਿੱਤਿਆ ਜਾਊਗਾ ਜੇ ਵੱਡੀਆਂ ਗਿਣਤੀਆਂ ਦੇ ਵਿੱਚ ਇਹਨਾਂ ਬਾਰਡਰਾਂ ਦੇ ਉੱਤੇ ਆਣ ਕੇ ਇਹਨਾਂ ਦਾ ਮੂੰਹ ਤੋੜ ਜਵਾਬ ਦਿਓਗੇ। ਸੋ ਇਸ ਹਰਕਤ ਦੀ ਅਸੀਂ ਕੜੀ ਨਿੰਦਾ ਕਰਦੇ ਆ। ਭਗਵੰਤ ਮਾਨ ਜੋ ਕਹਿੰਦਾ ਸੀ ਕਿ ਮੈਂ ਪੰਜਾਬ ਤੇ ਪੰਜਾਬੀਆਂ ਦੇ ਹੱਕਾਂ ਵਾਸਤੇ ਗੱਲ ਕਰੂੰਗਾ, ਅੱਜ ਜਾ ਕੇ ਮੋਦੀ ਦੀ ਗੋਦੀ ਦੇ ਵਿੱਚ ਜਿਹੜਾ ਉਹ ਇਹ ਬਹਿ ਚੁੱਕਾ ਵਾ, ਮੋਦੀ ਦੀ ਬੋਲੀ ਜਿਹੜੀ ਆ ਉਹ ਬੋਲ ਰਿਹਾ ਵਾ। ਸੋ ਭਗਵੰਤ ਮਾਨ ਨੂੰ ਦੱਸ ਦੇਣਾ ਚਾਹੁੰਦੇ ਆ ਕਿ ਪੰਜਾਬ ਦੇ ਲੋਕ ਪਿੰਡਾਂ ਦੇ ਵਿੱਚੋਂ, ਘਰਾਂ ਦੇ ਵਿੱਚੋਂ ਉੱਠ ਕੇ ਇਹਨਾਂ ਬਾਰਡਰਾਂ ਦੇ ਉੱਤੇ ਆ ਗਏ ਆ। ਪਿਛਲਾ ਸਿਆਲ ਵੀ ਜਿਹੜਾ ਵਾ ਉਹ ਇਹਨਾਂ ਬਾਰਡਰਾਂ ਦੇ ਉੱਤੇ ਹੰਢਾਇਆ ਸੀਗਾ ਕਿਸਾਨਾਂ ਨੇ। ਹੁਣ ਵੀ ਠੰਡ ਦਾ ਮੌਸਮ ਆ ਰਿਹਾ ਵਾ, ਪਰਵਾਹ ਨਹੀਂ ਗੀ। ਜੇ ਅੱਜ ਇੱਕ ਆਗੂ ਨੂੰ ਤੁਸੀਂ ਚੁੱਕੋਗੇ ਜਿਹੜਾ ਮਰਨ ਵਰਤਨ ਦੇ ਉੱਤੇ ਬਹਿ ਚੁੱਕਾ, ਭਾਈ ਇਤਿਹਾਸ ਦੇ ਵਿੱਚ ਪਹਿਲੀ ਵਾਰੀ ਹੋਇਆ ਵਾ ਕਿ ਫੌਜਾਂ ਤੇ ਲੜਦੀਆਂ ਨੇ ਪਰ ਜਰਨੈਲ ਜਿਹੜੇ ਨੇ ਉਹ ਸ਼ਹੀਦੀਆਂ ਸ਼ਹਾਦਤਾਂ ਦੇਣ ਵਾਸਤੇ ਜਿਹੜਾ ਵੱਡਾ ਐਲਾਨ ਕਰ ਚੁੱਕੇ ਆ। ਸੋ ਇਸ ਤੋਂ ਵੱਡੀ ਗੱਲ ਜਿਹੜੀ ਆ ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਹੋਊਗੀ। ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ ਆ ਤੇ ਭਾਵੇਂ ਸੁਖਜੀਤ ਸਿੰਘ ਜੀ ਆ, ਲੋੜ ਆ ਇਹਨਾਂ ਦੇ ਨਾਲ ਮੋਢੇ ਦੇ ਨਾਲ ਮੋਢਾ ਜੋੜ ਕੇ ਇਹਨਾਂ ਬਾਰਡਰਾਂ ਦੇ ਉੱਤੇ ਵਾਰੀ-ਵਾਰੀ ਸ਼ਹਾਦਤਾਂ ਜਿਹੜੀਆਂ ਵਾ ਉਹ ਦੇਣ ਦੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੜਦੇ ਲੋਕਾਂ ਦਾ ਏਕਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੀ ਕਰਨਗੇ ਜੇਲ੍ਹਾਂ ਥਾਣੇ, ਲੋਕਾਂ ਦੇ ਹੱਕ ਵਾਧੇ ਜਾਣੇ। ਭਗਵੰਤ ਮਾਨ ਦੀ ਬੁੱਚੜ ਸਰਕਾਰ ਦਾ ਬੇੜਾ ਹੀ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ। ਮੋਦੀ ਸਰਕਾਰ ਦਾ ਬੇੜਾ ਹੀ ਗਰਕ, ਬੇੜਾ ਹੀ ਗਰਕ, ਬੇੜਾ ਹੀ ਗਰਕ। ਵਾਹਿਗੁਰੂ ਜੀ ਕਾ ਵਾਹਿਗੁਰੂ ਜੀ ਕੀ ਫਤਿਹ।
ਚਾਹ ਬਣਾ ਕੇ ਲਿਆ ਦੋ।